ਹਲਕਾ ਹੁਸ਼ਿਆਰਪੁਰ ਦੇ ਅੰਦਰ ਸਾਡੇ ਅਨੀਤਾ ਸੋਮ ਪ੍ਰਕਾਸ਼ ਜੀ ਮੈਡਮ ਦੇ ਹੱਕ ਦੇ ਵਿੱਚ ਬੜੀ ਵੱਡੀ ਕਿਸਾਨ ਟਰੈਕਟਰ ਰੈਲੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਦੇਖ ਸਕਦੇ ਆ ਵੀ ਪਿੰਡਾਂ ਵਿੱਚ ਕਿੰਨਾ ਉਤਸ਼ਾਹ ਆ, ਕਿੰਨੀ ਭਾਰੀ ਗਿਣਤੀ ਦੇ ਵਿੱਚ ਲੋਕ ਟਰੈਕਟਰ ਲੈ ਕੇ ਇੱਥੇ ਸ਼ਮੂਲੀਅਤ ਕੀਤੀ ਆ। ਇੱਥੋਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨੀ ਜਿਹੜੀ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ, ਕਿਉਂਕਿ ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਦੇ ਕੀਤੇ ਹੋਏ ਕੰਮ ਉਹ ਮੂੰਹੋਂ ਬੋਲਦੇ ਨੇ, ਜਿਹਦੇ ਕਰਕੇ ਲੋਕ ਅੱਜ ਤੁਹਾਡੇ ਜਿਹੜੇ ਆਪਣੇ ਸਾਡੇ ਸਮਰਥਨ ਦੇ ਵਿੱਚ ਆਏ ਹੋਏ ਆ। ਔਰ ਤੁਸੀਂ ਦੇਖਦੇ ਆ 1000 ਦੇ ਕਰੀਬ ਟਰੈਕਟਰ ਜਿਹੜਾ ਉਹ ਇੱਥੇ ਆਇਆ ਹੋਇਆ। ਇਹਦੇ ਵਿੱਚ ਜਿਹੜਾ ਵਿਸ਼ੇਸ਼ ਯੋਗਦਾਨ ਆ ਉਹ ਸੋਨੂੰ ਰੌਲਪਿੰਡੀ ਜੀ ਔਰ ਗਗਨ ਸੋਨੀ ਜੀ ਦਾ ਆ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਹ ਸਾਰਾ ਪ੍ਰੋਗਰਾਮ ਲਿਖਿਆ ਆ। ਔਰ ਅਸੀਂ ਧੰਨਵਾਦ ਕਰਦੇ ਆ ਜਿੰਨੇ ਵੀ ਇੱਥੇ ਸਾਡੇ ਸਾਥੀ ਆਏ ਆ, ਜ਼ਿਮੀਂਦਾਰ ਭਰਾ ਆਏ ਆ, ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਇਦਾਂ ਹੀ ਆਪਾਂ 1 ਤਰੀਕ ਨੂੰ ਇੱਥੇ ਵੱਡਾ ਸਹਿਯੋਗ ਦੇ ਕੇ ਇੱਥੋਂ ਜਿਹੜੀ ਸੀਟ ਆ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਜਿਤਾ ਕੇ ਇੱਥੋਂ ਜਿਹੜਾ ਆਪਾਂ ਸਫਲ ਕਰਨਾ ਆ ਔਰ ਵਿਕਾਸ ਵਾਸਤੇ ਜਿਹੜਾ ਹਲਕੇ ਵਾਸਤੇ ਹੋਰ ਵਧੀਆ ਹੋ ਸਕੇ ਇਹਦਾ ਉਪਰਾਲਾ ਕਰਨਾ। Thank you.
ਜੀ ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੇ ਹੀ ਪਹਿਲਾਂ ਤੇ ਫਗਵਾੜਾ ਨਿਵਾਸੀ, ਹੁਸ਼ਿਆਰਪੁਰ ਨਿਵਾਸੀਆਂ ਸਾਰਿਆਂ ਨੂੰ ਵਧਾਈ ਦੇ ਪਾਤਰ ਆ। ਅੱਜ ਜੋ ਕਿਸਾਨਾਂ ਨੇ ਆਪਣਾ ਉਤਸ਼ਾਹ ਦਿਖਾਇਆ ਸਾਡੇ ਕੈਂਡੀਡੇਟ ਮੈਡਮ ਅਨੀਤਾ ਸੋਮ ਪ੍ਰਕਾਸ਼ ਦੇ ਪ੍ਰਤੀ, ਅੱਜ ਮਨ ਬਾਗੋ ਬਾਗ ਹੋ ਗਿਆ। 20-22 ਸਾਲ ਹੋ ਗਏ ਪੋਲੀਟੀਕਲ ਕਰਦਿਆਂ ਨੂੰ ਇਸ ਲਾਈਨ ਦੇ ਵਿੱਚ, ਪਰ ਇੰਨਾ ਉਤਸ਼ਾਹ ਅੱਜ ਕਿਸਾਨਾਂ ਦਾ ਪਹਿਲੀ ਵਾਰੀ ਦੇਖਿਆ। ਬਹੁਤ ਵੱਧ ਚੜ ਕੇ ਕਿਸਾਨਾਂ ਨੇ ਬਹੁਤ ਅੱਜ ਮਨ ਖੁਸ਼ ਕਰਤਾ ਜਿੰਨਾ ਕਿਸਾਨਾਂ ਨੇ ਪਿੰਡਾਂ ਦੇ ਵਿੱਚੋਂ ਸਾਥ ਦਿੱਤਾ। ਤੇ ਮੈਂ ਕਿਸਾਨਾਂ ਦਾ ਔਰ ਪਿੰਡਾਂ ਤੋਂ ਹੋਰ ਵੱਖ-ਵੱਖ ਆਏ ਅਹੁਦੇਦਾਰ ਸਾਹਿਬਾਨ, ਸਾਡੇ ਸ਼ਹਿਰ ਵਾਸੀ ਔਰ ਜੋ ਸਾਡੇ ਬਾਜ਼ਾਰ ਦੇ ਜਿੰਨੇ ਵੀ ਦੁਕਾਨਦਾਰ ਨੇ, ਉਹਨਾਂ ਨੇ ਵੀ ਅੱਜ ਬਹੁਤ ਸਾਡਾ ਮਾਣ ਤੇ ਸਤਿਕਾਰ ਕੀਤਾ ਪਾਰਟੀ ਦਾ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ। ਅਸੀਂ ਦਿਲੋਂ ਆਪਣੀ ਟੀਮ ਵੱਲੋਂ ਧੰਨਵਾਦੀ ਹਾਂ ਉਹਨਾਂ ਦੇ। ਜੈ ਸ਼੍ਰੀ ਰਾਮ।
ਅੱਜ ਭਾਰਤੀ ਜਨਤਾ ਪਾਰਟੀ ਲੋਕ ਸਭਾ ਹੁਸ਼ਿਆਰਪੁਰ ਤੋਂ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਅੱਜ ਰੋਡ ਸ਼ੋਅ ਕਰ ਰਹੇ ਆ, ਟਰੈਕਟਰਾਂ ਦਾ ਰੋਡ ਸ਼ੋਅ ਜੋ ਕਿਸਾਨਾਂ ਨੇ ਕੀਤਾ ਔਰ ਬੜਾ ਕਾਮਯਾਬ, ਔਰ ਲੋਕਾਂ ਦਾ ਬਾਜ਼ਾਰ ਦੇ ਵਿੱਚ ਬੜਾ ਹੀ ਪਿਆਰ ਭਰਿਆ ਜਿਹੜਾ ਉਤਸ਼ਾਹ ਔਰ ਪਿਆਰ ਭਰਿਆ ਸਤਿਕਾਰ ਸਾਰੇ ਜਿਹੜਾ ਕਰ ਰਹੇ ਆ। ਔਰ ਅੱਜ ਬਾਜ਼ਾਰ ਨੇ, ਫਗਵਾੜੇ ਸ਼ਹਿਰ ਨੇ ਦੱਸ ਦਿੱਤਾ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੀ ਜਿੱਤ ਯਕੀਨੀ ਆ। ਔਰ ਕੀਤੇ ਹੋਏ ਕੰਮ ਜੋ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦੇ ਮਾਨਯੋਗ ਸੋਮ ਪ੍ਰਕਾਸ਼ ਜੀ ਨੇ ਜੋ ਸ਼ਹਿਰ ਦਾ ਵਿਕਾਸ ਕੀਤਾ, ਉਸ ਵਿਕਾਸ ਨੂੰ ਦੇਖਦਿਆਂ ਅੱਜ ਸਾਰਾ ਹੀ ਫਗਵਾੜਾ ਜਿਹੜਾ ਉਹ ਬਾਹਰ ਰੋਡ ਤੇ ਆ ਗਿਆ ਔਰ ਫੁੱਲਾਂ ਦੀ ਵਰਖਾ ਨਾਲ ਮਾਨਯੋਗ ਅਨੀਤਾ ਸੋਮ ਪ੍ਰਕਾਸ਼ ਜੀ ਤੇ ਮਾਨਯੋਗ ਸੋਮ ਪ੍ਰਕਾਸ਼ ਜੀ ਦਾ ਬੜਾ ਸਤਿਕਾਰ ਕਰ ਰਹੇ ਆ। ਔਰ ਮੈਂ ਸਾਰੇ ਫਗਵਾੜੇ ਨੂੰ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਤੇ ਸਤਿਕਾਰ ਦਿੱਤਾ। ਔਰ 1 ਤਰੀਕ ਨੂੰ ਇਸੇ ਤਰ੍ਹਾਂ ਹੀ ਜਿਹੜੀ ਇੱਕ ਇੱਕ ਵੋਟ ਪਾ ਕੇ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਇੱਥੋਂ ਕਾਮਯਾਬ ਕਰਕੇ ਭੇਜੀਏ, ਤਾਂ ਕਿ ਜਿਹੜਾ ਫਗਵਾੜੇ ਦਾ ਵਿਕਾਸ ਆ ਹੋਰ ਤਰੱਕੀ 'ਚ ਲੈ ਕੇ ਜਾ ਸਕੀਏ। ਮੈਂ ਸਮੁੱਚੇ ਸਾਰੇ ਫਗਵਾੜੇ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਅਨੀਤਾ ਸੋਮ ਪ੍ਰਕਾਸ਼ ਕੈਂਥ ਜੀ ਦੇ ਸੰਬੰਧ ਦੇ ਵਿੱਚ ਮੈਡਮ ਦੀ ਬਹੁਤ ਅੱਛੀ ਟਰੈਕਟਰ ਰੈਲੀ ਕੱਢੀ ਹੈ, ਜਿਹਦੇ ਵਿੱਚ 700 ਤੋਂ ਉੱਪਰ ਸਾਡੇ ਟਰੈਕਟਰ ਨੇ ਔਰ ਪਿੰਡਾਂ ਦੇ ਵਿੱਚੋਂ ਬੜਾ ਸਾਨੂੰ ਹੰਗਾਰਾ ਮਿਲ ਰਿਹਾ ਆ ਕਿ ਬੀਜੇਪੀ ਦੇ ਵਿੱਚ ਅਸੀਂ ਆਪਣੇ ਹੁਸ਼ਿਆਰਪੁਰ ਲੋਕ ਸਭਾ ਹਲਕਾ ਦੀ ਜਿਹੜੀ ਮੈਡਮ ਦੀ ਸੀਟ ਆ, ਉਹ ਪੱਕੀ ਆ ਕਿ ਅਸੀਂ ਜਿੱਤ ਕੇ ਮੈਡਮ ਨੂੰ ਪੂਰੀ ਇਦਾਂ ਹੀ ਜਿੱਦਾਂ ਅੱਜ ਅਸੀਂ ਰੈਲੀ ਕੱਢੀ ਆ, ਇਹ ਤੋਂ ਵੀ ਵੱਧ ਚੜ੍ਹ ਕੇ ਅਸੀਂ ਜਿੱਤ ਕੇ ਇਦਾਂ ਹੀ ਰੈਲੀ ਕੱਢਾਂਗੇ। ਔਰ ਸਾਨੂੰ ਵਿਸ਼ਵਾਸ ਆ ਕਿ ਜਨਤਾ ਸਾਡੇ ਨਾਲ ਆ। ਔਰ ਮੈਂ ਜਨਤਾ ਨੂੰ ਅਪੀਲ ਵੀ ਕਰਦੀ ਆ ਕਿ ਹੁਣ ਆਪਾਂ ਨੂੰ ਮੌਕਾ ਮਿਲਿਆ ਵਾ ਨਰਿੰਦਰ ਭਾਈ ਮੋਦੀ ਜੀ ਨੂੰ ਆਪਾਂ ਦੁਬਾਰਾ ਜੀ ਸਰਕਾਰ ਬਣਾਉਣ ਦਾ, ਔਰ ਸਾਰੇ ਨਰਿੰਦਰ ਭਾਈ ਮੋਦੀ ਜੀ ਲਈ ਵੋਟ ਵੀ ਪਾਓ। ਔਰ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ, ਜਿਹੜੇ ਕਿ ਇੱਕ ਸਮਾਜ ਸੇਵਕਾ ਨੇ, ਉਹ ਹਮੇਸ਼ਾ ਸੇਵਾ ਦੇ ਵਿੱਚ ਅੱਗੇ ਰਹਿੰਦੇ ਨੇ ਔਰ ਇਦਾਂ ਹੀ ਨਰਿੰਦਰ ਭਾਈ ਮੋਦੀ ਜੀ ਨੇ ਕਿ ਜਿਹੜਾ ਦੇਸ਼ ਦੀ ਰਾਖੀ ਵੀ ਬਹੁਤ ਅੱਛੀ ਕਰ ਰਹੇ ਨੇ ਔਰ ਦੇਸ਼ ਨੂੰ ਅੱਗੇ ਵੀ ਵਧਾ ਰਹੇ ਨੇ। ਸਾਨੂੰ ਦੋ ਮੈਂਬਰ ਬਹੁਤ ਅੱਛੇ ਮਿਲੇ ਨੇ, ਜਿਵੇਂ ਕਿ ਨਰਿੰਦਰ ਭਾਈ ਮੋਦੀ ਜੀ ਨੇ, ਉਹਨਾਂ ਨੇ ਦੇਸ਼ ਦਾ ਨਾਮ ਇੰਨਾ ਕੁ ਉੱਚਾ ਕੀਤਾ ਕਿ ਵਿਦੇਸ਼ਾਂ 'ਚ ਵੀ ਸਾਡਾ ਨਾਮ ਚੱਲ ਰਿਹਾ ਔਰ ਵਿਦੇਸ਼ਾਂ 'ਚ ਵੀ ਸਾਨੂੰ ਲੋਕ ਪਸੰਦ ਕਰ ਰਹੇ ਨੇ। ਇਵੇਂ ਹੀ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਲੋਕ ਬਹੁਤ ਪਸੰਦ ਕਰਦੇ ਨੇ ਔਰ ਸਭ ਵੱਧ ਚੜ੍ਹ ਕੇ ਵੋਟ ਪਾਓ। ਧੰਨਵਾਦ।
ਜੈ ਸ਼ੰਕਰ, ਜੈ ਸ਼੍ਰੀ ਰਾਮ। ਅੱਜ ਅਨੀਤਾ ਸੋਮ ਪ੍ਰਕਾਸ਼ ਦੀ ਉਹਦੇ ਵਿੱਚ ਆਪਣਾ ਰੈਲੀ ਕੱਢੀ ਗਈ, ਟਰੈਕਟਰ ਰੈਲੀ ਜੋ ਕਿਸਾਨਾਂ ਵੱਲੋਂ ਕੱਢੀ ਗਈ ਆ ਔਰ ਬਹੁਤ ਜ਼ਬਰਦਸਤ ਹੁੰਗਾਰਾ ਸਾਨੂੰ ਮਿਲ ਰਿਹਾ ਵਾ। ਲੋਕਾਂ ਦਾ ਬਹੁਤ ਉਤਸ਼ਾਹ ਆ। ਹਰ ਹਰ ਮੋਦੀ, ਘਰ ਘਰ ਮੋਦੀ, ਜੈ ਸ਼ੰਕਰ। ਅਨੀਤਾ ਸੋਮ ਪ੍ਰਕਾਸ਼ ਇਸ ਟਾਈਮ ਪੂਰੇ ਲੀਡ ਦੇ ਅੱਗੇ ਜਾ ਰਹੇ ਆ ਔਰ ਪ੍ਰਮਾਤਮਾ ਉਹਨਾਂ ਨੂੰ ਇਹ ਆਸ਼ੀਰਵਾਦ ਵੀ ਬਖਸ਼ੇਗਾ ਕਿ ਪ੍ਰਮਾਤਮਾ ਜਿੱਤ ਦਾ ਆਪਣਾ ਪਟਕਾ ਉਹਨਾਂ ਦੇ ਗਲੇ 'ਚ ਪਾ ਕੇ ਉਹਨਾਂ ਨੂੰ ਕਾਮਯਾਬ ਕਰਨਗੇ। ਫਗਵਾੜਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਭਾਰਤੀ ਜਨਤਾ ਪਾਰਟੀ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਤੁਸੀਂ ਦੇਖ ਰਹੇ ਆ, ਮੈਡਮ ਸੋਮ ਪ੍ਰਕਾਸ਼, ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਦੇ ਵਿੱਚ ਜੋ ਟਰੈਕਟਰ ਰੈਲੀ ਨਿਕਾਲੀ ਜਾ ਰਹੀ ਆ, ਜੋ ਇੱਕ ਅਫਵਾਹ ਫੈਲਾਈ ਹੋਈ ਸੀ ਵੀ ਕਿਸਾਨ ਭਾਜਪਾ ਦੇ ਵਿਰੋਧੀ ਆ, ਉਹ ਤੁਸੀਂ ਅੱਜ ਇਹ ਠਾਠਾ ਮਾਰਦਾ ਰਸ਼ ਦੇਖ ਕੇ ਇਹ ਗੱਲ ਨੂੰ ਯਕੀਨੀ ਹੋ ਗਿਆ ਕਿ ਕੋਈ ਕਿਸਾਨ ਭਾਰਤੀ ਜਨਤਾ ਪਾਰਟੀ ਦਾ ਵਿਰੋਧੀ ਨਹੀਂ ਹੈਗਾ। ਇਹ ਸਾਰੀਆਂ ਵਿਰੋਧੀ ਪਾਰਟੀ ਦੀਆਂ ਗੱਲਾਂ ਤੇ ਅਫਵਾਹਾਂ ਉਡਾਈਆਂ ਗਈਆਂ ਸੀ। ਅੱਜ ਉਹਦਾ ਪ੍ਰਤੱਖ ਪ੍ਰਮਾਣ ਤੁਹਾਡੇ ਸਾਹਮਣੇ ਆ ਔਰ 1 ਤਰੀਕ ਨੂੰ ਹਰ ਬੰਦਾ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਤੋਂ ਖੁਸ਼ ਹੋ ਕੇ ਕਮਲ ਦੇ ਫੁੱਲ ਤੇ ਮੋਹਰ ਲਾਊਗਾ ਤੇ ਹੁਸ਼ਿਆਰਪੁਰ ਹਲਕੇ ਤੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਇੱਕ ਵਾਰੀ ਫੇਰ ਜਿੱਤ ਕੇ ਕੇਂਦਰ ਦੇ ਵਿੱਚ ਸਾਡੇ ਨਰਿੰਦਰ ਭਾਈ ਮੋਦੀ ਦੀ ਅਗਵਾਈ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਬਣੂਗੀ। ਜੈ ਸ਼੍ਰੀ ਰਾਮ, ਜੈ ਭਾਰਤ।